ਸਤਿ ਸ੍ਰੀ ਅਕਾਲ ਜੀ। ਅੱਜ ਅਸੀਂ ਮਲੋਟ ਖੜੇ ਆਂ ਅਬੋਹਰ ਰੋਡ ਤੇ। ਸੋ ਰੈਡੀਮੇਡ ਦਰਵਾਜ਼ਿਆਂ ਦੀ ਦੁਕਾਨ ਹੈ ਜੀ, ਨਾਲ ਰੋਇਲ ਹੋਟਲ ਹੈ। ਥੋੜਾ ਜਿਹਾ ਐਡਰੈਸ ਬੋਲਿਓ ਬਾਈ ਜੀ ਆਪਦੀ ਦੁਕਾਨ।
ਹਾਂਜੀ ਸਰ, ਆਪਣਾ ਐਡਰੈਸ ਹੈ ਜੇ ਐਸ ਡੋਰ ਮਲੋਟ, ਅਬੋਹਰ ਰੋਡ ਨੇੜੇ ਰੋਇਲ ਹੋਟਲ ਨੇੜੇ ਮੁਕਤਸਰ ਚੌਂਕ ਮਲੋਟ ਹੈ ਜੀ।
ਤੇ ਆਓ ਦੋਸਤੋ, ਤੁਹਾਨੂੰ ਆਪਾਂ ਰੈਡੀਮੇਡ ਜਿਹੜੇ ਦਰਵਾਜ਼ੇ ਆ ਦਿਖਾਉਣੇ ਆ। ਪਹਿਲਾਂ ਤੁਹਾਨੂੰ ਸਭ ਤੋਂ ਪਹਿਲਾਂ ਤਾਂ ਆਹ ਕਿਚਨ ਡੋਰ ਹੈ ਜੀ।
ਕਿਚਨ ਡੋਰ।
ਇਹਦਾ ਲੱਕੜ 'ਚ ਹੀ ਹੈ ਜੀ?
ਹਾਂਜੀ ਹਾਂਜੀ ਇਹ ਲੱਕੜ ਦੇ ਵਿੱਚ ਹੈ ਸਰ।
ਜੀ ਜੀ ਜੀ।
ਹਾਂਜੀ, ਇਹ ਸਰ ਜੋ ਵੀ ਕੋਈ ਵੀ ਸਾਈਜ਼ ਚਾਹੀਦਾ, ਆਪਾਂ ਆਰਡਰ ਤੇ ਕਸਟਮਾਈਜ਼ ਕਰ ਦਿੰਦੇ ਹਾਂ ਜੀ।
ਜੀ। ਤੇ ਅੱਗੇ ਤੁਹਾਨੂੰ ਆਪਾਂ ਦਰਵਾਜ਼ੇ ਦਿਖਾਉਣੇ ਆ ਜੀ।
ਸਨਮਾਈਕੇ ਦੇ ਵਿੱਚ।
ਸਰਮਾਇਕਾ ਤੇ ਉੱਪਰ ਸਰਮਾਇਕਾ ਲਾਈ ਹੈ ਜੀ।
ਹਾਂਜੀ। ਹਾਂਜੀ ਹਾਂਜੀ ਇਹ ਰਾਊਟਿੰਗ ਡੋਰ।
ਪਿੱਛੇ ਬੋਰਡ ਹੈ।
ਹਾਂਜੀ ਹਾਂਜੀ ਇਹ ਬੋਰਡ ਦੇ ਵਿੱਚ ਇਹ ਰਾਊਟਿੰਗ ਵਾਲਾ ਡੋਰ ਬੋਲਦੇ ਹਨ।
ਇਹ ਬੋਰਡ ਦੇ ਵਿੱਚ ਹੈ ਜੀ ਜੀ ਜੀ।
ਹਾਂਜੀ।
ਉਸ ਤੋਂ ਅੱਗੇ ਇੱਕ ਹੋਰ ਥੋੜਾ ਜਿਹਾ।
ਇਹ ਮੈਂਬਰਨ ਡੋਰ ਆ ਗਈ ਸਰ।
ਜੀ
ਹਾਂਜੀ, ਮੈਂਬਰਨ ਡੋਰ ਆ ਗਈ ਜੀ ਅੱਗੇ।
ਜੀ। ਉਸ ਤੋਂ ਅੱਗੇ
ਅੱਗੇ ਸਰ ਫਿਰ ਮੈਂਬਰਨ ਡੋਰ ਹੈ, ਇਹ ਹਾਈ ਕੁਆਲਿਟੀ ਦੇ ਵਿੱਚ ਆ ਥੋੜੀ ਜਿਹੀ ਸ਼ੀਟ ਉਸ ਤੋਂ ਜੀ।
ਜੀ
ਹਾਂਜੀ, ਅੱਗੇ ਆਪਣੇ ਕੋਲ ਆ ਗਿਆ ਜੀ, ਇਹ ਗ੍ਰੀਨ ਦੇ ਵਿੱਚ ਆ ਗਿਆ, H D H M R door ਹੈ ਸਰ।
ਜੀ ਜੀ
ਹਾਂਜੀ, ਅੱਗੇ ਇਸ ਤੋਂ ਆਪਣੇ ਕੋਲ ਮੈਲਾਮਾਈਨ ਡੋਰ ਆ ਗਿਆ ਜੀ।
ਜੀ।
ਇਹ ਆਪਣੇ ਕੋਲ ਮਾਈਕੇ ਤੋਂ ਵੀ ਉੱਪਰ ਦੀ ਚੀਜ਼ ਹੈ ਜੀ।
ਇਹ ਤੁਸੀਂ ਐਮ ਐਮ ਢਾਈ ਸੌ, ਇਹ ਕੀ ਕੀ ਚੀਜ਼ ਲਿਖੀ ਹੈ ਜੀ?
ਹਾਂਜੀ ਹਾਂਜੀ, ਇਹ ਸਕੁਅਰ ਫਿੱਟ ਹੈ ਸਰ ਇਹ ਵੀ।
ਸਕੁਅਰ ਫੀਟ ਹੈ ਜਿਹੜਾ ਗੇਟ ਬਣਿਆ।
ਹਾਂਜੀ ਸਰ। ਹਾਂਜੀ ਹਾਂਜੀ ਇਹ ਗ੍ਰੀਨ ਦੇ ਵਿੱਚ ਆ ਗਿਆ ਜੀ।
ਜੀ। ਅੱਗੇ ਚੀਜ਼ ਅਲੱਗ ਆ ਗਈ ਕੁਛ, ਇਹ ਕੀ ਹੈ ਜੀ?
ਹਾਂਜੀ, ਇਹ ਸਰ ਆਪਾਂ ਨੂੰ ਕੋਈ ਜਿਵੇਂ ਆਊਟਡੋਰ ਲਗਾਉਣਾ ਧੁੱਪ 'ਚ ਜਾਂ ਪਾਣੀ ਦੇ ਵਿੱਚ ਜਾਂ ਇਹ ਪੇਂਟ ਕਰਕੇ ਲੱਗੇਗਾ ਸਰ।
ਜੀ।
ਹਾਂਜੀ ਹਾਂਜੀ ਸਰ, ਇਹਨੂੰ ਪੇਂਟ ਹੋਏਗਾ, ਇਹਦੇ ਤੇ ਕੋਈ ਧੁੱਪ ਦੇ ਵਿੱਚ ਇਫੈਕਟ ਨਹੀਂ ਆਉਂਦਾ ਸਰ।
ਅੱਛਾ, ਇਹਨੂੰ ਪੇਂਟ ਹੋਊਗਾ। ਜੀ ਜੀ।
ਹਾਂਜੀ ਹਾਂਜੀ, ਇਹ ਸਰ ਸੇ ਮੈਂਬਰਨ ਚੀਜ਼ ਆ ਗਈਆਂ ਸਰ।
ਅੱਗੇ ਫੇਰ ਆ ਗਈ ਜੀ। ਜੀ
ਹਾਂਜੀ, ਮੈਂਬਰਨ ਦੇ ਵਿੱਚ ਆ ਗਿਆ ਜੀ।
ਜੀ ਜੀ
ਇਹ ਆਪਣੇ ਕੋਲ ਥ੍ਰੀ ਡੀ ਦੇ ਵਿੱਚ ਆ ਗਿਆ ਜੀ।
ਜੀ।
ਥ੍ਰੀ ਡੀ M D F ਦੇ ਵਿੱਚ ਡੋਰ ਹੈਗਾ ਇਹ ਜੀ।
ਇਹ ਥ੍ਰੀ ਡੀ ਦਾ ਕੀ ਬੈਨੀਫਿਟ ਹੈ, ਮਤਲਬ ਥ੍ਰੀ ਡੀ ਦਾ?
ਹਾਂਜੀ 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 ਸਰ, ਇਹਦੀ ਆਪਣੀ ਅਲੱਗ ਲੁੱਕ ਹੈ ਇੱਕ ਤਰ੍ਹਾਂ ਦੀ ਜੀ।
ਜੀ
ਹਾਂਜੀ, ਇਹ ਥ੍ਰੀ ਡੀ ਦੇ ਵਿੱਚ ਐਜ਼ ਪਰ ਸਾਈਜ਼ ਹੀ ਤਿਆਰ ਹੁੰਦਾ ਹੈਗਾ ਆਰਡਰ ਤੇ ਸਰ।
ਜੀ ਜੀ। ਅੱਗੇ ਇੱਕ ਹੋਰ ਬਹੁਤ ਖੂਬਸੂਰਤ ਗੇਟ ਹੈ ਜੀ।
ਹਾਂਜੀ ਹਾਂਜੀ, ਇਹ ਹਾਂਜੀ ਹਾਂਜੀ ਇਹ ਟੈਕਸਚਰ ਮਾਈਕਾ ਆ ਗਿਆ ਸਰ।
ਜੀ
ਮਾਈਕਾ ਆ ਗਿਆ, ਉਹ ਆਪਾਂ ਪਿੱਛੇ ਦਿਖਾਇਆ ਸੀ ਤੁਹਾਨੂੰ, ਇਹ ਪਲੇਨ ਮਾਈਕਾ ਸੀ, ਇਹ ਟੈਕਸਚਰ ਦੇ ਵਿੱਚ ਮਾਈਕਾ ਆ ਗਿਆ।
ਜੀ
ਇਹਦੇ ਵਿੱਚ ਵੀ ਚਾਰ ਤੋਂ ਪੰਜ ਤਰ੍ਹਾਂ ਦੇ ਆਪਣੇ ਕੋਲ ਡਿਜ਼ਾਈਨ ਹੈਗੇ। ਇਹ ਪਲੇਨ ਮਾਈਕਾ ਦੇ ਵਿੱਚ ਆ ਗਿਆ ਜੀ, ਐਸ ਐਫ।
ਜੀ।
ਹਾਂਜੀ, ਇਹ ਸਕ੍ਰੈਚਲੈਸ ਸ਼ੀਟ ਹੁੰਦੀ ਹੈ ਜਿਹਨੂੰ ਆਪਾਂ ਬੋਲ।
ਗਰੰਟੀ ਵਗੈਰਾ ਵੀ ਹੈ ਇਹਨਾਂ ਦੀ?
ਹਾਂਜੀ ਸਰ, ਇਨਡੋਰ ਫੁੱਲ ਗਾਰੰਟੀ।
ਪੂਰੀ ਫੁੱਲ ਦਿਓਗੇ?
ਹਾਂਜੀ ਸਰ, ਹਾਂਜੀ, ਇਨਡੋਰ ਫੁੱਲ ਗਾਰੰਟੀ ਹੋਊਗੀ ਸਰ।
ਜੀ ਜੀ।
ਹਾਂਜੀ।
ਲਓ ਜੀ ਅੱਗੇ।
ਹਾਂਜੀ, ਇਹ ਵੀ ਆ ਗਿਆ ਆਪਣੇ ਡਬਲ ਸ਼ੇਡ ਦੇ ਵਿੱਚ ਆ ਗਿਆ ਮਾਈਕਾ ਦੇ ਵਿੱਚ ਸਰ, ਇਹ ਵੀ ਡੋਰ ਆਪਣੇ ਕੋਲ। ਹਾਂਜੀ, ਇਹ ਅੱਗੇ ਨੈਕਸਟ ਆ ਗਿਆ ਮੈਲਾਮਾਈਨ ਦੇ ਵਿੱਚ ਡੋਰ ਹੈਗਾ ਜੀ।
ਜੀ ਜੀ
ਹਾਂਜੀ, ਇਹਦੇ ਵਿੱਚ ਦੋ ਕਲਰ ਮਿਲਣਗੇ ਆਪਾਂ ਨੂੰ, ਟੀਕ ਦੇ ਵਿੱਚ ਤੇ ਇੱਕ ਆਪਣੇ ਕੋਲ ਬਲੈਕ ਬੋਰਡ ਦੇ ਵਿੱਚ ਸਰ। ਹਾਂਜੀ, ਇਹ ਆਪਣੇ ਕੋਲ ਡੋਰਸ ਦੀ ਵੈਰਾਈਟੀ ਦਸ ਤਰ੍ਹਾਂ ਦੇ ਡੋਰ ਦੀ ਵੈਰਾਈਟੀ ਹੈਗੀ ਆ ਸਰ ਲਗਭਗ।
ਜੀ ਜੀ। ਇਹ ਅੱਗੇ ਫਿਰ ਤੁਸੀਂ ਇਕਿਆਸੀ ਉਨਤਾਲੀ ਇਹ ਰੇਟ ਦਿੱਤਾ ਜੀ?
ਹਾਂਜੀ, ਇਹ ਸਰ ਸਾਈਜ਼ ਦੇ ਹਿਸਾਬ ਨਾਲ ਹੈਗੇ ਜੀ। ਹਾਂਜੀ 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 ਸਾਈਜ਼ ਦੇ ਹਿਸਾਬ ਨਾਲ ਹੈਗਾ।
ਇਹ ਕਿੰਨਾ ਲੰਬਾਈ ਆ ਗਈ?
ਐਵੇਂ ਸੱਤ ਤਿੰਨ ਦਾ ਦੋ। ਹਾਂਜੀ,
ਕਿੰਨੀ ਲੰਬਾਈ ਤੇ ਚੌੜਾਈ ਹੈ ਜੀ?
ਇਹ ਸੱਤ ਬਾਈ ਸਵਾ ਤਿੰਨ ਦਾ ਹੈ।
ਇਕਿਆਸੀ ਇੰਚ ਜੀ, ਸਤਵੰਜਾ ਸੌ ਰੁਪਏ।
ਹਾਂਜੀ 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 ਹਾਂ ਸਰ, ਹਾਂ ਅਲੱਗ-ਅਲੱਗ ਆਪਣੇ ਤੋਂ ਸਰ ਜਿਹੜੀ ਡੋਰ ਦੀ ਰੇਂਜ ਹੈ, ਸੱਤ ਬਾਈ ਦੋ ਤੋਂ ਪੱਚੀ ਸੌ ਰੁਪਏ ਤੋਂ ਸਟਾਰਟ ਹੋ ਜਾਂਦੀ ਹੈ ਜੀ।
ਜੀ ਜੀ। ਜੀ ਜੀ ਜੀ
ਅਲੱਗ-ਅਲੱਗ ਸਾਈਜ਼ ਦੇ ਅਕੋਰਡਿੰਗ ਰੇਟ ਹੈਗਾ ਸਰ, ਕੁਆਲਿਟੀ ਦੇ ਅਕੋਰਡਿੰਗ ਉਹ ਚੀਜ਼ ਥੋੜੀ ਅਪ ਵੀ ਹੋ ਜਾਂਦੀ ਹੈ। ਜਾਲੀ ਵਾਲੇ ਡੋਰ ਹੈ, ਜਿੱਦਾਂ ਵਿੰਡੋ ਹੈ, ਉਹ ਆਪਾਂ ਕਸਟਮਰ ਦੇ ਸਾਈਜ਼ ਦੇ ਅਕੋਰਡਿੰਗ ਤਿਆਰ ਕਰ ਦਈਦੀ ਹੈ ਸਰ ਮੌਕੇ ਤੇ ਜੀ।
ਲਓ ਜੀ ਦੋਸਤੋ, ਮਲੋਟ ਅਬੋਹਰ ਰੋਡ ਤੇ ਇਹ ਸ਼ਾਪ ਹੈ, ਨੇੜੇ ਰੋਇਲ ਹੋਟਲ। ਮਲੋਟ ਤੋਂ ਜਦੋਂ ਆਉਂਦੇ ਆ, ਆਪਾਂ ਨੂੰ ਖੱਬੇ ਹੱਥੇ ਦੁਕਾਨ ਹੈ। ਥੋੜਾ ਜਿਹਾ ਤੁਹਾਨੂੰ ਅੰਦਰ ਆਪਾਂ ਅਸੈਸਰੀ ਵਗੈਰਾ ਵੀ ਦਿਖਾਉਣੇ ਆ। ਕੁੰਡੇ ਕਬਜੇ ਵੀ ਰੱਖਦੇ ਹੋ ਜੀ ਬਾਈ ਜੀ?
ਹਾਂਜੀ ਸਰ, ਆਪਣੇ ਕੋਲ ਬਿਲਕੁਲ ਸਾਰੀ ਡੋਰ ਦੀ ਸਾਰੀ ਅਸੈਸਰੀ ਮਿਲੇਗੀ ਜੀ ਸਰ।
ਜੀ ਜੀ ਜੀ
ਹਾਂਜੀ।
ਜੇ ਤੁਹਾਨੂੰ ਵੀਰੋ ਲੌਕ ਵਗੈਰਾ, ਕੁੰਡੇ ਕਬਜੇ, ਚਟਕਣੀਆਂ ਵੀ ਚਾਹੀਦੀਆਂ ਤਾਂ ਬਾਈ ਜੀ ਕੋਲੇ ਉਹ ਵੀ ਪੂਰਾ ਸਮਾਨ ਅਸੈਸਰੀ ਦਾ ਮਿਲ ਰਿਹਾ।
ਹਾਂਜੀ ਸਰ, ਅਰਲ ਵਗੈਰਾ ਸਾਰਾ ਆਪਣੇ ਕੋਲ A to Z sorry accessory. Door holder ਆ ਗਿਆ ਸਰ ਜਿਵੇਂ, A to Z sorry accessory ਮਿਲੇਗੀ, ਚਟਕਣੀ ਤੋਂ ਲੈ ਕੇ ਅਰਲ ਤੋਂ ਲੈ ਕੇ ਫੈਂਸੀ ਹੈਂਡਲ ਹੋ ਗਏ ਸਰ, ਜਿੱਦਾਂ ਸਾਰੇ ਹੈਂਡਲ ਵੀ ਮਿਲਣਗੇ ਆਪਣੇ ਕੋਲ, ਫੈਂਸੀ ਤੋਂ ਫੈਂਸੀ ਹੈਂਡਲ ਹੈਗੇ।
ਜੀ। ਸੋ ਦੋਸਤੋ, ਨੰਬਰ ਹੈ ਜਿਹੜਾ ਅ, ਸਾਡੀ ਸਕਰੀਨ ਤੇ ਦੁਕਾਨ ਦਾ ਅਸੀਂ ਦੇਵਾਂਗੇ। ਸੋ ਬਾਈ ਜੀ ਨਾਲ ਤੁਸੀਂ ਅੱਗੇ ਸੰਪਰਕ ਕਰਨਾ। ਨੰਬਰ ਅਸੀਂ ਇਹਨਾਂ ਦਾ ਥੋੜਾ ਜਿਹਾ ਇੱਕ ਵਾਰੀ ਨੰਬਰ ਵਿੱਚ ਵੀ ਬੋਲ ਦਿਓ ਜੀ।
ਹਾਂਜੀ ਸਰ, ਆਪਣਾ ਸਰ ਨੌਂ ਅੱਠ ਪੰਜ ਪੰਜ ਛੇ ਇੱਕ ਛੇ ਨੌਂ ਛੇ ਸੱਤ, ਸੈਕੰਡ ਨੰਬਰ ਹੈ ਨੌਂ ਅੱਠ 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 ਛੇ ਦੋ ਛੇ ਨੌਂ ਛੇ ਸੱਤ। ਹਾਂਜੀ, ਆਪਣਾ ਐਡਰੈਸ ਹੈਗਾ J S door, ਅਬੋਹਰ ਰੋਡ, near ਰੋਇਲ ਹੋਟਲ, ਮੁਕਤਸਰ ਚੌਂਕ, ਮਲੋਟ। Thank you sir.
ਦੋਸਤੋ, ਜੇ ਵੀਡੀਓ ਤੁਹਾਨੂੰ ਚੰਗੀ ਲੱਗੀ ਤਾਂ ਸ਼ੇਅਰ ਜ਼ਰੂਰ ਕਰਿਓ। ਸਾਡਾ YouTube channel Bhupinder Hayer ਤੇ Facebook ਦਾ ਪੇਜ Bhupinder Hayer ਚੱਕੜੇਵਾਲਾ। ਸਤਿ ਸ਼੍ਰੀ ਅਕਾਲ।